ਅੱਜ ਆਪਾਂ ਜਾਣਕਾਰੀ ਇਕੱਤਰ ਕਰਾਂਗੇ ਕੁਸ਼ਾਨ ਕਲਾ ਦੀ। ਕੁਸ਼ਾਨ ਕਾਲ ਆ ਜਿਹੜਾ ਹੈ 1 ਤੋਂ 250 ਈਸਵੀ ਸ਼ਤਾਬਦੀ ਤੱਕ ਆ ਜਿਹੜਾ ਇਹ ਚੱਲਿਆ ਤੇ ਇਹਦੀ ਕਲਾ ਬਾਰੇ ਜਾਣਕਾਰੀ ਹਾਸਲ ਕਰਾਂਗੇ। ਤੇ ਇਹਦੇ ਲਈ ਤੁਸੀਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਹ ਹਿਸਟੋਰੀਕਲ ਚੈਨਲ ਆ ਤੇ ਇਹਦੇ 'ਤੇ ਨੌਲੇਜ ਆ ਜਿਹੜੀਆਂ, ਉਹਦੀਆਂ ਭਰਪੂਰ ਗੱਲਾਂ ਜਿਹੜੀਆਂ ਉਹ ਮਿਲਦੀਆਂ ਨੇ। ਇਸ ਕਾਲ ਵਿੱਚ ਮੂਰਤੀ ਕਲਾ ਦੇ ਦੋ ਕੇਂਦਰ ਗੰਧਾਰ ਤੇ ਮਥੁਰਾ ਸਕੂਲ ਹੋਂਦ ਵਿੱਚ ਆਏ। ਕੁਸ਼ਾਨ ਵੰਸ਼ ਦੇ ਮੁੱਢ ਬਾਰੇ ਇੰਨਾ ਹੀ ਕਿਹਾ ਜਾ ਸਕਦਾ ਹੈ ਕਿ ਇਹ ਕੇਂਦਰੀ ਏਸ਼ੀਆ ਦੇ ਸਨ। ਇਹਨਾਂ ਦਾ ਰਾਜ ਅਫਗਾਨਿਸਤਾਨ ਤੋਂ ਉੱਤਰ ਵੱਲ ਥੋੜ੍ਹੇ ਜਿਹੇ ਇਲਾਕੇ ਵਿੱਚ ਆਰੰਭ ਹੋਇਆ। ਕੁਸ਼ਾਨ ਇਹਨਾਂ ਦੇ ਮੁੱਢਲੇ ਸਥਾਨ ਦਾ ਨਾਂ ਸੀ, ਜਿੱਥੋਂ ਦੇ ਇਹ ਵਸਨੀਕ ਸਨ। ਵੀਵਾਂ ਕਦਫਿਸ ਨੇ ਪਿਸ਼ਾਵਰ 'ਤੇ ਅਧਿਕਾਰ ਕਰ ਲਿਆ ਤੇ ਇਸ ਪਿੱਛੋਂ ਕਨਿਸ਼ਕ ਨੇ ਆਪਣੇ ਰਾਜ ਨੂੰ ਪੱਕੇ ਪੈਰੀਂ ਖੜ੍ਹਾ ਕੀਤਾ। ਕਨਿਸ਼ਕ ਅਸ਼ੋਕ ਵਾਂਗ ਮਹਾਨ ਰਾਜਾ ਸੀ। ਇਸ ਰਾਜ ਦੀ ਪਹਿਲੀ ਸ਼ਤਾਬਦੀ ਈਸਵੀ ਵਿੱਚ ਆਰੰਭ ਹੋਇਆ ਜਾਪਦਾ ਹੈ। ਉਸਨੇ ਕਸ਼ਮੀਰ ਉੱਤੇ ਅਧਿਕਾਰ ਕੀਤਾ, ਕਿਉਂਕਿ ਉਹ ਸੁੰਦਰ ਥਾਵਾਂ ਦਾ ਸ਼ੌਕੀਨ ਸੀ। ਉਸ ਰਾਜ ਵਿੱਚ ਉੱਤਰ ਵਿੱਚ ਅਫਗਾਨਿਸਤਾਨ, ਬਕਟਰੀਆ ਤੇ ਭਾਰਤ ਵਿੱਚ ਪਿਸ਼ਾਵਰ, ਰਾਵਲਪਿੰਡੀ, ਬਹਾਵਲਪੁਰ, ਮਥੁਰਾ, ਕੌਸ਼ਾਂਬੀ, ਸਾਰਨਾਥ ਵਰਗੀਆਂ ਉੱਘੀਆਂ ਥਾਵਾਂ ਉੱਤੇ ਸੀ। ਇਸ ਦੇ ਸਿੱਕੇ ਬਿਹਾਰ ਤੇ ਬੰਗਾਲ ਵਿੱਚ ਵੀ ਮਿਲੇ ਹਨ, ਪਰ ਜਾਪਦਾ ਹੈ ਕਿ ਇਹ ਸਥਾਨ ਇਸ ਦੇ ਰਾਜ ਅਧੀਨ ਨਹੀਂ ਸਨ। ਇਸ ਦੀ ਰਾਜਧਾਨੀ ਪਿਸ਼ਾਵਰ ਸੀ। ਇਸ ਦੀ ਮੌਤ ਪਿੱਛੋਂ ਇਸ ਵੰਸ਼ ਦਾ ਕੋਈ ਬਹਾਦਰ ਰਾਜਾ ਨਹੀਂ ਸੀ। ਤੀਜੀ ਸ਼ਤਾਬਦੀ ਈਸਵੀ ਵਿੱਚ ਇਹ ਰਾਜ ਖੇਰੂ-ਖੇਰੂ ਹੋ ਗਿਆ। ਕਨਿਸ਼ਕ ਨੇ ਅਸ਼ੋਕ ਵਾਂਗ ਸਤੂਪ ਅਤੇ ਆਸ਼ਰਮ ਆਦਿ ਉਸਾਰਨ ਦਾ ਕਾਫ਼ੀ ਕੰਮ ਕੀਤਾ। ਪਿਸ਼ਾਵਰ ਵਿੱਚ ਇੱਕ ਸਤੂਪ ਅਤੇ ਇੱਕ ਬਹੁਤ ਵੱਡਾ ਲੱਕੜੀ ਦਾ ਮੀਨਾਰ ਬਣਵਾਇਆ। ਇਹ ਬੁੱਧ ਮਤ ਨੂੰ ਮੰਨਣ ਵਾਲਾ ਸੀ ਤੇ ਇਸ ਦੀ ਸਾਰੀ ਭਵਨ ਉਸਾਰੀ ਮੂਰਤੀ ਕਲਾ ਬੁੱਧ ਧਰਮ ਦੇ ਆਧਾਰ 'ਤੇ ਹੋਈ ਸੀ। ਇਸ ਵਿੱਚ ਉੱਚੇ ਮੀਨਾਰ ਅਤੇ ਸਤੂਪ ਬੁੱਧ ਦੀਆਂ ਅਸਥੀਆਂ ਰੱਖੀਆਂ ਹੋਈਆਂ ਸਨ। ਸਤੂਪ ਦਾ ਨਿਰਮਾਣ ਇੱਕ ਯੂਨਾਨੀ ਭਵਨ ਨਿਰਮਾਣ ਮਾਹਿਰ ਦੀ ਦੇਖ-ਰੇਖ ਹੇਠ ਹੋਇਆ ਸੀ। ਉਸ ਨੇ ਟੈਕਸਲਾ ਦੇ ਨੇੜੇ ਇੱਕ ਸ਼ਹਿਰ ਬਣਵਾਇਆ ਸੀ ਤੇ ਕਨਿਸ਼ਕਪੁਰ ਇਸ ਦੇ ਸਮੇਂ ਵਿੱਚ ਤਿਆਰ ਹੋਇਆ ਪ੍ਰਤੀਤ ਹੁੰਦਾ ਹੈ। ਕਨਿਸ਼ਕ ਯੂਨਾਨੀ ਸੱਭਿਅਤਾ ਦੀ ਕਦਰਾਂ ਕਰਦਾ ਸੀ ਤੇ ਇਸ ਦੇ ਰਹਿਣ-ਸਹਿਣ ਤੇ ਇਸ ਦੀ ਕਲਾ 'ਤੇ ਯੂਨਾਨੀਆਂ ਦਾ ਪ੍ਰਭਾਵ ਸੀ। ਬੁੱਧ ਦੀ ਸ਼ਕਲ ਕਈ ਸਿੱਕਿਆਂ ਉੱਤੇ ਹੈ ਅਤੇ ਇਹ ਯੂਨਾਨੀ ਪ੍ਰਭਾਵ ਰੱਖਦੀ ਹੈ। ਇਸ ਨੇ ਬੋਧੀਆਂ ਦੀ ਸਭਾ ਬੁਲਾਈ ਸੀ, ਜਿਸ ਦੇ ਅੰਤ ਵਿੱਚ ਇਸ ਮੱਤ 'ਤੇ ਚੱਲਣ ਵਾਲਿਆਂ ਲਈ ਕੁਝ ਨਿਯਮ ਬਣਾਏ ਗਏ ਸੀ। ਇਹ ਨਿਯਮ ਪਿੱਤਲ ਦੀਆਂ ਪਲੇਟਾਂ 'ਤੇ ਖੁਦਵਾਏ ਗਏ ਤੇ ਇਹਨਾਂ ਨੂੰ ਇੱਕ ਸਤੂਪ ਵਿੱਚ ਦਬਾ ਦਿੱਤਾ ਗਿਆ ਸੀ ਤੇ ਇਸ ਸਭਾ ਦਾ ਸਥਾਨ ਕਸ਼ਮੀਰ ਸੀ ਤੇ ਇਹ ਸਤੂਪ ਵੀ ਉੱਥੇ ਹੀ ਸੀ। ਕਨਿਸ਼ਕ ਦੇ ਸਮੇਂ ਵਿੱਚ ਬੁੱਧ ਦੀ ਮੂਰਤੀ ਤਿਆਰ ਕਰਨ ਦੀ ਵੀ ਖੁੱਲ੍ਹ ਹੋ ਗਈ ਸੀ। ਬੁੱਧ ਨੂੰ ਦੇਵੀ ਦੇਵਤਿਆਂ ਨਾਲੋਂ ਉੱਚਾ ਸਮਝਿਆ ਜਾਂਦਾ ਸੀ। ਇਸ ਮਤ ਦੇ ਸ਼ਰਧਾਲੂਆਂ ਲਈ ਹਿੰਦੂ ਮੱਤ ਵਾਂਗ ਕਈ ਗੁੰਝਲਦਾਰ ਰਸਮਾਂ ਤੇ ਰਿਵਾਜ ਪ੍ਰਚਲਿਤ ਕਰ ਦਿੱਤੇ ਗਏ ਸੀ। ਸ਼ਰਧਾਲੂਆਂ ਲਈ ਬੋਧੀ ਬਣਨਾ ਤੇ ਮੁਕਤੀ ਪ੍ਰਾਪਤ ਕਰਨਾ ਇੰਨਾ ਸਧਾਰਨ ਨਹੀਂ ਰਿਹਾ ਸੀ, ਜਿੰਨਾ ਪਹਿਲਾਂ ਹੁੰਦਾ ਸੀ। ਬੁੱਧ ਮਤ ਦੇ ਇਸ ਪੱਖ ਨੂੰ ਮਹਾਯਾਨ ਕਿਹਾ ਜਾਂਦਾ ਹੈ ਤੇ ਪ੍ਰਾਚੀਨ ਬੋਧੀ ਸਿਧਾਂਤਾਂ ਨੂੰ ਹੀਨਯਾਨ ਕਿਹਾ ਜਾਂਦਾ ਸੀ। ਅਰਥਾਤ ਬੁੱਧ ਮਤ ਦੇ ਦੋ ਭਾਗ ਹੋ ਗਏ। ਕੁਸ਼ਾਨ ਰਾਜ ਕਾਲ ਵਿੱਚ ਮੂਰਤੀ ਕਲਾ ਦਾ ਕੰਮ ਬਹੁਤ ਹੋਇਆ।
ਇਸ ਦੀ ਇੱਕ ਨਵੀਂ ਸ਼ੈਲੀ ਦਾ ਨਿਰਮਾਣ ਕੀਤਾ ਗਿਆ। ਇਸ ਦਾ ਨਾਂ ਗੰਧਾਰ ਕਲਾ ਸੀ। ਇਸ ਸਮੇਂ ਤੋਂ ਪਹਿਲਾਂ ਬੁੱਧ ਨੂੰ ਮਨੁੱਖੀ ਰੂਪ ਵਿੱਚ ਨਹੀਂ ਸੀ ਦਿਖਾਇਆ ਜਾਂਦਾ, ਚਿੰਨ੍ਹਾਂ ਰਾਹੀਂ ਦਰਸਾਇਆ ਜਾਂਦਾ ਸੀ। ਪਰ ਹੁਣ ਬੁੱਧ ਦਾ ਮਨੁੱਖੀ ਰੂਪ ਹਰ ਥਾਂ ਤਿਆਰ ਹੋਣ ਲੱਗ ਪਿਆ ਸੀ। ਗੰਧਾਰ ਕਲਾ ਦਾ ਵਿਸ਼ਾ ਨਵਾਂ ਬੁੱਧ ਮਤ ਸੀ। ਇਸ ਸਮੇਂ ਦੀ ਕਲਾ ਉੱਤੇ ਯੂਨਾਨੀ ਪਰੰਪਰਾ ਦਾ ਪ੍ਰਭਾਵ ਹੈ। ਇਸ ਕਲਾ ਨੂੰ ਹਿੰਦ ਯੂਨਾਨੀ ਕਲਾ ਵੀ ਕਿਹਾ ਜਾਂਦਾ ਹੈ। ਮਹਾਤਮਾ ਬੁੱਧ ਦੀ ਪਹਿਲਾਂ ਤਿਆਰ ਹੋਈ ਸ਼ਕਲ ਯੂਨਾਨੀ ਦੇਵਤੇ ਅਪੋਲੋ ਨਾਲ ਮਿਲਦੀ ਜੁਲਦੀ ਹੈ। ਇਸ ਦੇ ਬਸਤਰ ਵੀ ਯੂਨਾਨੀਆਂ ਵਾਂਗ ਪਾਏ ਹੋਏ ਹਨ। ਮਥੁਰਾ ਤੇ ਅਮਰਾਵਤੀ ਦੀ ਕਲਾ ਨੇ ਇਸ ਕਲਾ ਤੋਂ ਕੋਈ ਖਾਸ ਗੁਣ ਪ੍ਰਾਪਤ ਨਹੀਂ ਕੀਤਾ। ਕਨਿਸ਼ਕ ਦੀਆਂ ਮੂਰਤੀਆਂ ਤਿਆਰ ਕੀਤੀਆਂ ਗਈਆਂ, ਜਿਸ ਦੀ ਸ਼ਕਲ ਸਿੱਕਿਆਂ ਉੱਤੇ ਵੀ ਮਿਲਦੀ ਹੈ। ਗੰਧਾਰ ਤੇ ਮਥੁਰਾ ਕੁਸ਼ਾਨ ਰਾਜ ਦੇ ਅਧੀਨ ਸਨ, ਪਰ ਇਹ ਦੋਹਾਂ ਦੇ ਕੇਂਦਰ ਦੀ ਸ਼ੈਲੀ ਵੱਖਰੀ ਵੱਖਰੀ ਹੈ। ਦੱਖਣ ਵਿੱਚ ਅਮਰਾਵਤੀ ਵਿੱਚ ਭਾਰਤ ਦਾ ਵਿਕਾਸ ਨਾਲੋਂ ਨਾਲ ਹੁੰਦਾ ਰਿਹਾ। ਗੰਧਾਰ ਭਾਰਤ ਵਿੱਚ ਭਾਰਤ ਦੇ ਉੱਤਰ ਪੱਛਮ ਵੱਲ ਹੈ। ਇਹ ਪ੍ਰਾਚੀਨ ਕਾਲ ਵਿੱਚ ਭਾਰਤ ਦਾ ਭਾਗ ਰਿਹਾ ਹੈ। ਹੁਣ ਇਸ ਨੂੰ ਕੰਧਾਰ ਕਿਹਾ ਜਾਂਦਾ ਹੈ। ਹੁਣ ਇਹ ਭਾਰਤ ਦਾ ਭਾਗ ਨਹੀਂ ਹੈ। ਕੁਸ਼ਾਨ ਰਾਜ ਦੇ ਸਮੇਂ ਇੱਥੇ ਅਣਗਿਣਤ ਉੱਘੇ ਸਤੂਪ ਤਿਆਰ ਹੋਏ ਸੀ। ਇਹਨਾਂ ਵਿੱਚ ਵਧੇਰੇ ਪਿਸ਼ਾਵਰ, ਬੈਕਟਰੀਆ ਵਿੱਚ ਬਣਵਾਏ ਗਏ। ਮੁੱਢਲੇ ਸਤੂਪ ਭਾਰਤ ਦੇ ਮੁੱਢਲੇ ਸਤੂਪਾਂ ਵਾਂਗ ਅਰਧ ਗੋਲੇ ਵਰਗੇ ਸਨ, ਪਰ ਪਿਛਲੇਰੇ ਸਮੇਂ ਦੇ ਕੁਝ ਫਰਕ ਰੱਖਦੇ ਸਨ। ਇਹਨਾਂ ਦਾ ਥੜਾ ਚੌਰਸ ਹੋ ਗਿਆ ਸੀ। ਇਹਨਾਂ ਉੱਤੇ ਗੋਲ ਸਤੂਪ ਸੀ। ਇਸ ਉੱਤੇ ਮੀਨਾਰ ਅਤੇ ਛਤਰੀ। ਪਿਸ਼ਾਵਰ ਦਾ ਕਨਿਸ਼ਕ, ਇਹ ਬਹੁਤ ਉੱਘਾ ਸੀ। ਇਸ ਦਾ ਆਧਾਰ 218 ਫੁੱਟ ਵਰਗ ਸੀ। ਇਹ ਸਤੂਪ ਨਹੀਂ ਹੈ। ਇਸ ਦੀ ਬਣਾਵਟ ਬਾਰੇ ਬੋਧੀ ਚੀਨੀ ਲਿਖਤਾਂ ਮਿਲਦੀਆਂ ਹਨ। ਹਿਊਨ ਸਾਂਗ ਅਤੇ ਫਾਹਿਆਨ ਨੇ ਇਸ ਬਾਰੇ ਲਿਖਿਆ ਹੈ ਕਿ ਇਸ ਥੜੇ ਦੀਆਂ ਪੰਜ ਪਰਤਾਂ ਹਨ। ਇਹ ਲੱਕੜੀ ਦਾ ਬਣਿਆ ਹੋਇਆ ਹੈ। ਖੁਦਾਈ ਕਰਕੇ ਸਜਾਵਟ ਕੀਤੀ ਹੋਈ ਹੈ। ਇਸ ਦੇ ਉੱਤੇ ਲੋਹੇ ਦੀ ਸਲਾਖ ਅਤੇ ਛਤਰੀ ਆਦਿ ਸੀ। ਇਸ ਦੀ ਉਚਾਈ ਦਿੱਲੀ ਦੇ ਕੁਤਬ ਮੀਨਾਰ ਤੋਂ 3 ਗੁਣਾ ਉੱਚੀ ਸੀ। ਬਾਕੀ ਆਸ਼ਰਮਾਂ ਵਾਂਗ ਸ਼ਾਹ ਦੀ ਢੇਰੀ ਵੀ ਬਹੁਤ ਸੁੰਦਰ ਸੀ। ਕਈ ਗੁਫਾ ਆਸ਼ਰਮ ਵੀ ਸਨ। ਇਹ ਆਸ਼ਰਮ ਮੂਰਤੀਆਂ ਵਿੱਚ, ਚਿੱਤਰਾਂ ਵਿੱਚ ਸ਼ਿੰਗਾਰੇ ਗਏ ਹਨ। ਇਹ ਨਮੂਨੇ ਬੁੱਧ ਮਤ ਨਾਲ ਸੰਬੰਧਿਤ ਹਨ। ਟੈਕਸਲਾ ਦਾ ਬੈਠਾ ਬੁੱਧ, ਇਹ 64 ਸੈਂਟੀਮੀਟਰ ਉੱਚਾ ਹੈ। ਇਹ ਸਿੱਖਿਆ ਦੇ ਰਿਹਾ ਹੈ। ਤਖਤੇ ਬਾਈ ਦਾ ਬੈਠਾ ਬੁੱਧ, ਇਹ 52 ਸੈਂਟੀਮੀਟਰ ਉੱਚਾ ਹੈ। ਇਹ ਸ਼ੇਰ ਆਸਣ ਉੱਤੇ ਬੈਠਾ ਹੈ। ਇਹ ਅੱਜ ਕੱਲ੍ਹ ਬਰਲਿਨ ਦੇ ਅਜਾਇਬ ਘਰ ਵਿੱਚ ਪਿਆ ਹੈ। ਇਸ ਦੇ ਦੋਵੇਂ ਹੱਥ ਟੁੱਟ ਗਏ ਹਨ। ਇੰਜ ਪ੍ਰਤੀਤ ਹੁੰਦਾ ਹੈ ਕਿ ਇਸ ਦਾ ਸੱਜਾ ਹੱਥ ਅਭੈ ਮੁਦਰਾ ਵਿੱਚ ਸੀ। ਇਸ ਦਾ ਸਾਰਾ ਸਰੀਰ ਅੱਠ ਸਤਰਾਂ ਨਾਲ ਢਕਿਆ ਹੋਇਆ ਹੈ। ਇਹ ਬਸਤਰ ਬਹੁਤ ਭਾਰੇ ਹਨ। ਇਹ ਸਮੂਹ ਯੂਨਾਨੀ ਪ੍ਰਭਾਵ ਹੇਠ ਹੈ। ਪ੍ਰਕਾਸ਼ ਕੁੰਡਲ ਸਾਦਾ ਹੈ। ਖੜ੍ਹਾ ਬੋਧੀਸੱਤਵ, ਇਹ 93 ਸੈਂਟੀਮੀਟਰ ਉੱਚਾ ਹੈ। ਇਹ ਬਰਤਾਨੀਆ ਅਜਾਇਬ ਘਰ ਵਿੱਚ ਪਿਆ ਹੈ। ਇਸ ਦੇ ਵੀ ਹੱਥ ਟੁੱਟ ਗਏ ਹਨ। ਪ੍ਰਕਾਸ਼ ਕੁੰਡਲ ਸਾਦਾ ਹੈ। ਥੋੜ੍ਹੀ ਜਿਹੀ ਸਜਾਵਟ ਹੈ। ਇਸ ਦੇ ਬਸਤਰ ਵੀ ਬਹੁਤ ਭਾਰੇ ਹਨ। ਇਸ ਦਾ ਸੱਜਾ ਮੋਢਾ ਨੰਗਾ ਹੈ। ਇਸ ਦੀਆਂ ਮੁੱਛਾਂ ਵੀ ਹਨ ਅਤੇ ਚਿਹਰਾ ਸ਼ਕਤੀਸ਼ਾਲੀ ਹੈ। ਇਹ ਸਾਰੇ ਬੁੱਤ ਤਹਿਦਾਰ ਰੇਤਲੇ ਪੱਥਰ ਤੋਂ ਤਿਆਰ ਕੀਤੇ ਗਏ ਹਨ। ਇਹ ਦੂਜੀ ਤੀਜੀ ਸ਼ਤਾਬਦੀ ਦੇ ਹਨ। ਉੱਭਰਵੇਂ ਦ੍ਰਿਸ਼, ਇਹਨਾਂ ਵਿੱਚ ਮੂਰਤੀਆਂ ਵਿੱਚ 3 ਸੈਂਟੀਮੀਟਰ ਤੋਂ 13 ਸੈਂਟੀਮੀਟਰ ਹਨ। ਇਹਨਾਂ ਵਿੱਚ ਜਾਤਕ ਕਹਾਣੀਆਂ ਦਰਸਾਈਆਂ ਗਈਆਂ ਹਨ, ਪਰ ਵਧੇਰੇ ਬੁੱਧ ਮੱਤ ਦੇ ਜੀਵਨ ਦੀਆਂ ਘਟਨਾਵਾਂ ਦ੍ਰਿਸ਼ਮਾਨ ਹਨ। ਉਸ ਦਾ ਕਰਾਮਾਤੀ ਜਨਮ, ਬਚਪਨ ਦੇ ਖੇਲ, ਘਰ ਛੱਡਣਾ, ਕਿਸੇ ਮੰਗਤੇ ਨਾਲ ਕੱਪੜੇ ਵਟਾਉਣਾ, ਦੈਂਤ ਮਾਰ 'ਤੇ ਵਿਜੈ ਪਾਉਣਾ, ਗਿਆਨ ਦੀ ਪ੍ਰਾਪਤੀ, ਪਾਗਲ ਹਾਥੀ ਨੂੰ ਸੋਧਣਾ, ਉਸ ਦਾ ਮਹਾਪਰਿਨਿਰਮਾਣ ਆਦਿ। ਗੰਧਾਰ ਦਾ ਪਰਿਨਿਰਮਾਣ ਦਾ ਦ੍ਰਿਸ਼। ਇਹ ਦ੍ਰਿਸ਼ ਵਿੱਚ ਬੁੱਧ ਨੂੰ ਇੱਕ ਉੱਚੇ ਪਲੰਘ ਉੱਤੇ ਲੇਟਿਆ ਦਿਖਾਇਆ ਗਿਆ ਹੈ। ਉਸ ਦੇ ਆਸ-ਪਾਸ ਸਾਧੂ ਅਤੇ ਦੇਵਤੇ ਆਦਿ ਖੜ੍ਹੇ ਦਿਖਾਏ ਗਏ ਹਨ। ਇੱਕ ਭਿਕਸ਼ੂ, ਜਿਸ ਦਾ ਨਾਮ ਆਨੰਦ ਹੈ, ਉਸ ਨੂੰ ਚਾਰਪਾਈ ਦੇ ਕੋਲ ਨੀਚੇ ਗਿਰਿਆ ਦਿਖਾਇਆ ਗਿਆ ਹੈ। ਦੂਜਾ ਭਿਕਸ਼ੂ ਉਸ ਨੂੰ ਸਹਾਰਾ ਦੇ ਕੇ ਚੁੱਕ ਰਿਹਾ ਹੈ। ਮਹਾਕਸ਼ਯਪ ਸਭ ਤੋਂ ਖੱਬੇ ਖੜ੍ਹਾ ਦਿਖਾਇਆ ਗਿਆ ਹੈ। ਇਸ ਦੇ ਹੱਥ ਵਿੱਚ ਡੰਡਾ ਹੈ ਅਤੇ ਆਜੀਵਕ, ਜੋ ਬੁੱਧ ਦੀ ਮੌਤ ਦੀ ਖ਼ਬਰ ਲੈ ਕੇ ਆਇਆ ਹੈ, ਨਿਰਵਸਤਰ ਦਿਖਾਇਆ ਗਿਆ ਹੈ। ਇਸ ਖ਼ਬਰ ਨੂੰ ਸੁਣ ਕੇ ਆਨੰਦ ਨੂੰ ਨੀਚੇ ਗਿਰਿਆ ਹੋਇਆ ਦਿਖਾਇਆ ਗਿਆ ਹੈ। ਪਿੱਠ ਭੂਮੀ ਵਿੱਚ ਦੋ ਸਾਲ ਦੇ ਰੁੱਖ ਦਿਖਾਏ ਗਏ ਹਨ, ਜੋ ਖੁਸ਼ਨਗਰ ਦੇ ਛੋਟੇ ਜਿਹੇ ਜੰਗਲ ਨੂੰ ਦਰਸਾਉਂਦੇ ਹਨ। ਇਹਨਾਂ ਦੀਆਂ ਟਾਹਣੀਆਂ ਪੱਤਿਆਂ ਵਿੱਚ ਰਹਿਣ ਵਾਲੀਆਂ ਦੇਵੀਆਂ ਦਰਸਾਈਆਂ ਗਈਆਂ ਹਨ। ਇਹਨਾਂ ਦੇ ਇਸ ਘਟਨਾ ਸਮੇਂ ਫੁੱਲਾਂ ਦੀ ਵਰਖਾ ਕੀਤੀ ਸੀ। ਮਹਾਵੇਸ਼ ਸਿਪਾਹੀ 'ਤੇ ਪਾਣੀ ਸ਼ਹਿਦ ਦਾ ਘੜਾ ਰੱਖਿਆ ਹੈ। ਉਸ ਕੋਲ ਬੈਠੀ ਆਕ੍ਰਿਤੀ ਬਣਾਈ ਗਈ ਹੈ, ਜੋ ਸ਼ਾਇਦ ਸੁਭੁੱਦਰ ਹੈ, ਜੋ ਮਹਾਤਮਾ ਬੁੱਧ ਦਾ ਆਖਰੀ ਸ਼ਿਸ਼ਯ ਸੀ, ਜਿਸ ਦੀ ਆਕ੍ਰਿਤੀ ਹੈ। ਇਹ ਅਜਿਹੀ ਆਕ੍ਰਿਤੀ ਅਜੰਤਾ ਵਿੱਚ ਵੀ ਵੇਖਣ ਨੂੰ ਮਿਲਦੀ ਹੈ। ਇਹ ਦ੍ਰਿਸ਼ ਅੱਜ ਕੱਲ੍ਹ ਭਾਰਤੀ ਅਜਾਇਬ ਘਰ ਵਿੱਚ ਪਿਆ ਹੈ, ਕਲਕੱਤੇ ਵਿਖੇ ਪਿਆ ਹੈ। ਪ੍ਰਭਾਵ। ਇਹਨਾਂ ਬੁੱਤਾਂ ਵਿੱਚ ਉੱਭਰਵੇਂ ਦ੍ਰਿਸ਼ਾਂ ਵਿੱਚ ਰੋਮ, ਯੂਨਾਨ ਜਾਂ ਸੀਰੀਆ ਦੀ ਮੂਰਤੀ ਕਲਾ ਦਾ ਪ੍ਰਭਾਵ ਸੀ। ਕਈਆਂ ਦੀਆਂ ਸ਼ਕਲਾਂ ਇਰਾਨੀ ਸਨ ਤੇ ਭਾਰਤੀ ਬਸਤਰ ਭਾਰਤੀ ਹਨ। ਭੂ ਦ੍ਰਿਸ਼ਾਂ ਵਿੱਚ ਯੂਨਾਨੀ ਪ੍ਰਭਾਵ ਹੈ। ਸ਼ੇਰ, ਬਾਂਦਰ, ਕਈ ਹੋਰ ਵਸਤੂਆਂ ਭਾਰਤੀ ਹਨ। ਗੰਧਾਰ ਕਲਾ ਪੱਥਰ ਦੀ ਕਈ ਪ੍ਰਕਾਰ ਦੀ ਹੈ। ਬਰੀਕੀ ਦਾ ਕੰਮ ਕਰਦੇ ਸਮੇਂ ਟੁੱਟ ਜਾਂਦਾ ਸੀ। ਇਸ ਕਾਰਨ ਛੋਟੀਆਂ-ਛੋਟੀਆਂ ਆਕ੍ਰਿਤੀਆਂ ਹਨ ਤੇ ਮੋਟੀਆਂ ਹਨ। ਇਹਨਾਂ ਦੀ ਕਢਾਈ ਘੱਟ ਕੀਤੀ ਗਈ ਹੈ। ਗੰਧਾਰ ਸਮੇਂ ਮਥੁਰਾ ਦੇ ਪ੍ਰਭਾਵ ਹੇਠ ਆ ਗਿਆ ਸੀ। ਇਸ ਲਈ ਕੁਝ ਸਮੇਂ ਲਈ ਇਹਨਾਂ ਦੋਹਾਂ ਦੀ ਸ਼ੈਲੀ ਸਮਝੀ ਜਾਣ ਲੱਗ ਪਈ ਸੀ। ਕੁਝ ਸਮੇਂ ਪਿੱਛੋਂ ਇਹ ਵੱਖਰੀ ਤੇ ਨਿਵੇਕਲੀ ਸ਼ੈਲੀ ਦਾ ਮਾਲਕ ਬਣ ਗਿਆ ਸੀ। ਕਲਾ ਦੇ ਭਾਵ। ਅਸੀਂ ਦੇਖਦੇ ਹਾਂ, ਗੰਧਾਰ ਦੇ ਬੁੱਤ ਅੰਤਰੀਵ ਭਾਵ ਨੂੰ ਨਹੀਂ ਦਰਸਾਉਂਦੇ। ਇਹ ਗੰਧਾਰ ਕਲਾ ਉਪਜਾਊ ਵਧੇਰੇ ਹੈ। ਗੰਧਾਰ ਕਲਾ ਦਾ ਬੁੱਧ ਇੱਕ ਐਸੀ ਮੂਰਤੀ ਹੈ ਜਿਸ ਦਾ ਅੰਤਰੀਵ ਨਹੀਂ ਹੈ। ਗੰਧਾਰ ਦੇ ਬੁੱਤਾਂ ਦੇ ਸਰੀਰ ਮਜ਼ਬੂਤ ਹਨ ਅਤੇ ਪ੍ਰਭਾਵਸ਼ਾਲੀ ਹਨ। ਇਹਨਾਂ ਦੇ ਪੱਠਿਆਂ ਦੀ ਕਢਾਈ ਕੁਦਰਤੀ ਹੈ। ਅੰਗਾਂ ਦਾ ਆਪਸੀ ਅਨੁਪਾਤ ਚੰਗਾ ਹੈ। ਵਿਵਰਣ ਗੋਲਾਈ ਰੱਖਦਾ ਹੈ। ਭਾਵ ਪ੍ਰਗਟਾਊ ਹੈ। ਗੰਧਾਰ ਕਲਾ ਯੂਨਾਨ ਦੇ ਰਾਜ ਦਰਬਾਰ ਦੀ ਕਲਾ ਤੋਂ ਕਾਫੀ ਵਿਕਸਿਤ ਹੋਈ ਸੀ। ਦੂਜੀ ਸ਼ਤਾਬਦੀ ਈਸਵੀ ਵਿੱਚ ਇਸ ਕਲਾ ਦਾ ਪਤਨ ਆਰੰਭ ਹੋ ਗਿਆ ਸੀ। ਤੀਜੀ ਸ਼ਤਾਬਦੀ ਤੋਂ ਪਿੱਛੋਂ ਦੀ ਕਲਾ। ਲੰਡਨ ਦੇ ਵਿਕਟੋਰੀਆ ਅਜਾਇਬ ਘਰ ਵਿੱਚ ਮਹਾਤਮਾ ਬੁੱਧ ਦਾ ਇੱਕ ਸਿਰ ਪਿਆ ਹੋਇਆ ਹੈ। ਇਹ ਗੰਧਾਰ ਵਿੱਚੋਂ ਮਿਲਿਆ ਸੀ। ਪੰਜਵੀਂ ਸ਼ਤਾਬਦੀ ਦਾ ਹੈ। ਇਹ 29 ਸੈਂਟੀਮੀਟਰ ਉੱਚਾ ਹੈ। ਚੂਨੇ ਦੇ ਪੱਥਰ ਦਾ ਹੈ।
ਇਸ ਦੀਆਂ ਗੋਲਾਈਆਂ ਮੁਲਾਇਮ ਪ੍ਰਗਟਾਊ ਹਨ। ਵਾਲਾਂ ਦੀ ਬਣਾਵਟ ਵਧੇਰੇ ਗੰਧਾਰ ਦੀ ਪਹਿਲੀ ਸ਼ੈਲੀ ਦਾ ਪ੍ਰਭਾਵ ਹੈ। ਇਸ ਸਿਰ ਤੋਂ ਪ੍ਰਤੀਤ ਹੁੰਦਾ ਹੈ ਕਿ ਇਹ ਰੰਗ ਪਹਿਲਾਂ ਕੀਤਾ ਹੋਇਆ ਸੀ, ਜਿਹੜਾ ਹੁਣ ਨਹੀਂ ਰਿਹਾ। ਚੌਥੀ ਸ਼ਤਾਬਦੀ ਦਾ ਸਿਰ, ਜਿਹੜਾ ਹੁਣ ਸੇਂਟ ਲੂਇਸ ਅਜਾਇਬ ਘਰ ਵਿੱਚ ਪਿਆ ਹੈ, ਮਥੁਰਾ ਦੇ ਪ੍ਰਭਾਵ ਦਿਖਾਈ ਦਿੰਦਾ ਹੈ। ਇਹ ਵੀ ਚੂਨੇ ਦੇ ਪੱਥਰ ਦਾ ਹੈ। ਇਹ ਵੀ ਚੂਨੇ ਦੇ ਗੰਧਾਰ ਦੇ ਸਮੇਂ ਦੇ ਰੰਗੇ ਹੋਏ ਚੂਨੇ ਦੇ ਪੱਥਰ ਦੇ ਬਹੁਤ ਨਮੂਨੇ ਹਨ, ਜਿਨ੍ਹਾਂ ਦੀ ਸ਼ੈਲੀ ਵਿੱਚ ਮਥੁਰਾ ਦਾ ਪ੍ਰਭਾਵ ਹੈ। ਇਹ ਰੰਗ ਬਾਹਰਲੇ ਪ੍ਰਭਾਵ ਹੇਠ ਕੀਤਾ ਗਿਆ ਹੈ, ਕਿਉਂਕਿ ਭਾਰਤ ਵਿੱਚ ਇਸ ਦਾ ਰਿਵਾਜ ਨਹੀਂ ਸੀ। ਇਸ ਕਲਾ ਦਾ ਪ੍ਰਭਾਵ ਚੀਨ ਤੇ ਕੇਂਦਰੀ ਏਸ਼ੀਆ ਦੇ ਕਈ ਹੋਰ ਕੇਂਦਰਾਂ ਉੱਤੇ ਵੀ ਪਿਆ ਸੀ। ਮਥੁਰਾ, ਹੁਣ ਅਸੀਂ ਮਥੁਰਾ ਬਾਰੇ ਪੜ੍ਹਾਂਗੇ। ਗੰਧਾਰ ਪੜ੍ਹੀ ਆ, ਹੁਣ ਮਥੁਰਾ ਬਾਰੇ ਪੜ੍ਹਾਂਗੇ। ਮਥੁਰਾ ਭਾਰਤ ਤੋਂ ਦੱਖਣ ਭਾਰਤ ਤੋਂ ਭਾਰਤੀ ਉੱਤਰੀ ਭਾਰਤ ਤੋਂ ਦੱਖਣੀ ਭਾਰਤ ਵਿੱਚ ਜਾਣ ਵਾਲੇ ਮੁੱਖ ਰਸਤੇ ਉੱਤੇ ਇੱਕ ਉੱਘਾ ਕੇਂਦਰ ਹੈ। ਇਹ ਆਗਰੇ ਤੋਂ ਥੋੜ੍ਹੀ ਦੂਰ ਹੈ। ਇਹ ਕਨਿਸ਼ਕ ਦੀਆਂ ਸ਼ਾਦੀਆਂ ਦੀ ਰਾਜਧਾਨੀ ਹੁੰਦਾ ਸੀ। ਇਹ ਵੀ ਕਾਰਨ ਹੈ ਕਿ ਭਾਰਤ ਕਲਾ ਦਾ ਮੁੱਖ ਕੇਂਦਰ ਰਿਹਾ ਹੈ। ਭਾਰਤ ਵਿੱਚ ਮੂਰਤੀ ਕਲਾ ਦਾ ਵਿਕਾਸ ਮਥੁਰਾ ਦੀ ਮੂਰਤੀ ਕਲਾ ਦਾ ਵਿਕਾਸ ਹੈ। ਇਹ ਮਥੁਰਾ ਈਸਵੀ ਵੀ ਸੰਮਤ ਆਰੰਭ ਹੋਣ ਤੋਂ ਪਹਿਲਾਂ ਹੀ ਮੂਰਤੀ ਕਲਾ ਦਾ ਉੱਘਾ ਕੇਂਦਰ ਸੀ। ਇਸ ਥਾਂ 'ਤੇ ਮੂਰਤੀ ਨਮੂਨੇ, ਇਸ ਕਲਾ ਦੇ ਮੂਰਤੀਆਂ ਦੇ ਨਮੂਨੇ ਆ ਜਿਹੜੇ, ਉਹ ਯਕਸ਼ ਮੂਰਤੀਆਂ, ਨਾਗ ਮੂਰਤੀਆਂ ਨਾਲ ਮਿਲਦੇ ਹਨ। ਈਸਵੀ ਸੰਮਤ ਆਰੰਭ ਹੁੰਦੇ ਹੀ ਮਥੁਰਾ ਕੁਸ਼ਾਨ ਰਾਜਿਆਂ ਦੇ ਅਧੀਨ ਹੋ ਗਿਆ ਸੀ, ਜਿਹੜੇ ਬੁੱਧ ਮਤ ਨੂੰ ਮੰਨਣ ਵਾਲੇ ਸਨ। ਇਸ ਸਮੇਂ ਤੋਂ ਪਹਿਲਾਂ ਮਹਾਤਮਾ ਬੁੱਧ ਦੀ ਹੋਂਦ ਕੇਵਲ ਚਿੰਨ੍ਹਾਂ ਰਾਹੀਂ ਦਰਸਾਈ ਜਾਂਦੀ ਸੀ, ਜਿਵੇਂ ਪੈਰਾਂ ਦੇ ਨਿਸ਼ਾਨ, ਛਤਰੀ, ਸਤੂਪ, ਬੋਧੀ ਹਾਥੀ ਆਦਿ। ਇਹ ਖਿਆਲ ਕੀਤਾ ਜਾਂਦਾ ਸੀ ਕਿ ਬੁੱਧ ਦੀ ਹੋਂਦ ਇੰਨੀ ਆਦਰਯੋਗ ਹੈ ਕਿ ਉਸ ਦੀ ਸ਼ਕਲ ਪ੍ਰਤੱਖ ਨਹੀਂ ਹੋਣੀ ਚਾਹੀਦੀ। ਇਸ ਸਮੇਂ ਵਿੱਚ ਬੁੱਧ ਦੀ ਸ਼ਕਲ ਤਿਆਰ ਹੋਣ ਲੱਗ ਪਈ, ਕਿਉਂਕਿ ਹਰ ਕੋਈ ਬੁੱਧ ਦੀ ਮੂਰਤੀ ਪ੍ਰਤੱਖ ਰੂਪ ਵਿੱਚ ਵੇਖਣਾ ਚਾਹੁੰਦਾ ਸੀ। ਹੁਣ ਤੱਕ ਹੋਈ ਖੋਜ ਅਨੁਸਾਰ ਮਹਾਤਮਾ ਬੁੱਧ ਦੀ ਪਹਿਲੀ ਆਕ੍ਰਿਤੀ 50 ਪੂਰਵ ਈਸਵੀ ਵਿੱਚ ਬਣਾਈ ਗਈ, ਫਿਰ ਕਨਿਸ਼ਕ ਦੇ ਸਿੱਕਿਆਂ ਉੱਤੇ ਬਣਨ ਲੱਗ ਪਈ। ਖੋਜੀਆਂ ਦਾ ਵਿਚਾਰ ਹੈ ਕਿ ਮਹਾਤਮਾ ਬੁੱਧ ਦੀ ਪੱਥਰ ਵਿੱਚ ਪਹਿਲੀ ਮੂਰਤੀ ਮਥੁਰਾ ਵਿੱਚ ਤਿਆਰ ਹੋਈ ਸੀ। ਇਹ ਜੈਨੀ ਤੀਰਥੰਕਰ ਦੀ ਮੂਰਤੀ ਦੇ ਆਧਾਰ 'ਤੇ ਉਲੀਕੀ ਅਤੇ ਤਰਾਸ਼ੀ ਗਈ ਸੀ। ਇਹ ਗੱਲ ਵਧੇਰੇ ਯਕੀਨ ਵਾਲੀ ਲੱਗਦੀ ਹੈ ਕਿ ਬੁੱਧ ਦੀ ਆਕ੍ਰਿਤੀ ਪਹਿਲਾਂ ਸਿੱਕਿਆਂ ਉੱਤੇ ਅਤੇ ਗੰਧਾਰ ਵਿੱਚ ਬਣਨ ਲੱਗ ਪਈ ਸੀ। ਮਥੁਰਾ ਰਾਜ ਵਿੱਚ ਕੁਝ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਦੇ ਪੋਰਟਰੇਟ ਬਣੇ। ਇਸ ਤਰ੍ਹਾਂ ਕਨਿਸ਼ਕ ਦਾ ਪੋਰਟਰੇਟ ਹੈ, ਜਿਸ ਦਾ ਸਿਰ ਟੁੱਟਿਆ ਚੁੱਕਿਆ ਹੈ। ਹੁਣ ਕਨਿਸ਼ਕ ਦੇ ਪੋਰਟਰੇਟ ਬਾਰੇ ਪੜ੍ਹਾਂਗੇ। ਦੂਜੀ ਸ਼ਤਾਬਦੀ ਏਡੀ ਦਾ ਹੈ। ਰਾਜੇ ਦੀ ਬਾਂਹ ਗੁੰਮ ਹੈ। ਇਸ ਦੇ ਦੋ ਹੱਥ ਟੁੱਟੇ, ਜਿਹੜੇ ਲੱਕ ਉੱਤੇ ਟਿਕੇ ਹੋਏ ਹਨ, ਅੱਜ ਵੀ ਉਸੇ ਤਰ੍ਹਾਂ ਮੌਜੂਦ ਹਨ। ਹੱਥਾਂ ਵਿੱਚ ਇੱਕ ਤਲਵਾਰ ਤੇ ਵੱਡਾ ਡੰਡਾ ਹੈ, ਜਿਸ ਦੇ ਕੋਟ 'ਤੇ ਮੱਕੜ ਬਣਿਆ ਹੋਇਆ ਹੈ। ਮੂਰਤੀ ਨੇ ਲੰਮਾ ਕੋਟ ਪਹਿਨਿਆ ਹੋਇਆ ਹੈ, ਜਿਹੜਾ ਲੱਕ ਤੋਂ ਆ ਕੇ ਝਾਲਰ ਵਾਂਗ ਫੈਲ ਜਾਂਦਾ ਹੈ। ਮੋਟੇ ਪੈੜ ਵਾਲੇ ਬੂਟ ਪਹਿਨੇ ਹੋਏ ਹਨ। ਦੋਵੇਂ ਪੈਰ ਬਾਹਰ ਨੂੰ ਨਿਕਲਦੇ ਹਨ। ਇਹ ਪੈਰ ਇੱਕ ਚੌਂਕੀ 'ਤੇ ਟਿਕੇ ਹੋਏ ਹਨ, ਜਿੱਥੇ ਮੱਕੜ ਦੇ ਕੋਣੇ ਵਾਲੀ ਤਲਵਾਰ ਦੀ ਪੂਰੀ ਗੱਡੀ ਹੋਈ ਦਿਖਾਈ ਦੇ ਰਹੀ ਹੈ। ਕੋਟ ਹੇਠਾਂ ਲੰਮੀ ਪਾਈ ਤੇ ਕੁੜਤੀ ਉੱਤੇ ਲਹਿਰੀਆ ਨਮੂਨਾ ਸਿਰਜਿਆ ਹੋਇਆ ਹੈ। ਹੇਠਲੇ ਹਿੱਸੇ ਉੱਤੇ ਖਰੋਸ਼ਟੀ ਭਾਗਾਂ ਵਿੱਚ ਖੁਦਾਈ ਕੀਤੀ ਹੋਈ ਹੈ, ਜਿਸ ਦਾ ਅਰਥ ਹੈ ਗਗਨ ਰਾਜਾ, ਰਾਜਿਆਂ ਦਾ ਰਾਜਾ, ਪਰਮਾਤਮਾ ਦਾ ਬੇਟਾ ਕਨਿਸ਼ਕ। ਇਸ ਦਾ ਸਿਰ ਟੁੱਟਿਆ ਹੋਇਆ ਹੈ। ਇਸ ਮੂਰਤੀ ਵਿੱਚ ਮੱਤਾਂ, ਅਧਿਕਾਰ ਤੇ ਸ਼ਕਤੀ ਝਲਕਦੀ ਹੈ। ਇਹ ਅੱਜ ਕੱਲ੍ਹ ਮਥੁਰਾ ਦੇ ਅਜਾਇਬ ਘਰ ਵਿੱਚ ਪਿਆ ਹੈ। ਉੱਭਰਵੇਂ ਦ੍ਰਿਸ਼ਾਂ ਵਿੱਚ ਬੇਕਚਨੀਲੀਅਨ ਦ੍ਰਿਸ਼ ਵਿੱਚ ਬਹੁਤ ਸ਼ਾਨਦਾਰ ਹੈ। ਇਸ ਵਿੱਚ ਇੱਕ ਇਸਤਰੀ ਹੈ। ਇਸ ਨੇ ਸ਼ਰਾਬ ਪੀਤੀ ਹੋਈ ਹੈ। ਉਹ ਨਸ਼ੇ ਵਿੱਚ ਮਦਹੋਸ਼ ਹੈ। ਉਸ ਦੀ ਦਸ਼ਾ ਪੱਧਰੀ ਮੂਰਤੀ ਭਲੀ ਭਾਂਤ ਦਰਸਾਈ ਗਈ ਹੈ। ਇਸ ਨੇ ਖੱਬੀ ਬਾਂਹ ਪੁਰਸ਼, ਜੋ ਨੌਕਰ ਹੋ ਸਕਦਾ ਹੈ, ਤੇ ਰੱਖੀ ਹੋਈ ਹੈ। ਇਸ ਪੁਰਸ਼ ਨੇ ਹੱਥ ਵਿੱਚ ਪੀਣ ਵਾਲਾ ਪਿਆਲਾ ਫੜਿਆ ਹੋਇਆ ਹੈ। ਇਸ ਇਸਤਰੀ ਦੇ ਮੂੰਹ ਵਿੱਚ ਅੱਧ ਬੇਹੋਸ਼ੀ ਦੀ ਦਸ਼ਾ ਜਾਪਦੀਆਂ ਹਨ। ਇਹ ਇੱਕ ਜੀਵਨ ਦਾ ਜਿਉਂਦਾ ਜਾਗਦਾ ਦ੍ਰਿਸ਼ ਹੈ। ਅਯਾਗਭੱਟ ਹੌਲੀ ਦ੍ਰਿਸ਼ ਉੱਘੇ ਹਨ। ਆਗਿਆਭੱਟ ਭਾਵ ਪੱਥਰ ਦੇ ਟੁਕੜੇ, ਜਿਨ੍ਹਾਂ ਦੀ ਸਜਾਵਟ ਕਰਵਾ ਕੇ ਮਨਸ਼ਾ ਪੂਰੀ ਹੋਣ ਤੇ ਮੰਦਰਾਂ ਵਿੱਚ ਚੜ੍ਹਾਵੇ ਵਜੋਂ ਦਿੱਤੇ ਜਾਂਦੇ ਸਨ। ਮਥੁਰਾ ਕਾਲ ਦਾ ਮਹੱਤਵਪੂਰਨ ਨਮੂਨਾ ਹਨ। ਮੂਰਤੀ ਕਲਾ ਦੇ ਵਿਕਾਸ ਵਿੱਚ ਇਹ ਪੜਾਅ ਯਕਸ਼ ਮੂਰਤੀਆਂ ਵਿੱਚ ਕਾਮੀ ਜੋੜਿਆਂ, ਮਿਥੁਨ ਕਹਿੰਦੇ ਹਾਂ ਜਿਨ੍ਹਾਂ ਨੂੰ, ਵਿੱਚ ਵੇਖ ਸਕਦੇ ਹਾਂ। ਸ਼ਕਲਾਂ ਵਿੱਚ ਕਾਫੀ ਵੱਡੀਆਂ ਤੇ ਦ੍ਰਿਸ਼ ਸਾਦੇ ਹਨ। ਭੂਤਸਰੇ ਦੇ ਜੰਗਲੇ ਵਿੱਚ ਯਕਸ਼ਨੀ ਵਿੱਚ ਇਸ ਅੰਤਰ ਨੂੰ ਸਫਲਤਾਪੂਰਵਕ ਦਰਸਾਉਂਦੀ ਹੈ। ਇਸ ਦੀ ਸਰੀਰਕ ਬਣਤਰ ਇਸ ਤਰ੍ਹਾਂ ਦੀ ਹੈ ਕਿ ਵਿਸ਼ਈ ਹੁੰਦੀ ਹੋਈ ਵੀ ਮਾਤਰੀ ਭਾਵ ਰੱਖਦੀ ਹੈ। ਖੜਾ ਬੁੱਧ। ਇਸ ਦੇ ਵਾਲ ਘੁੰਗਰਾਲੇ ਹਨ ਅਤੇ ਇਸ ਉੱਤੇ ਜੂੜਾ ਹੈ। ਪਿੱਛੇ ਪ੍ਰਕਾਸ਼ ਕੁੰਡਲ ਸਾਦਾ ਹੈ। ਸਰੀਰ ਦਾ ਉੱਪਰਲਾ ਭਾਗ ਅੱਧਾ ਕੱਪੜੇ ਨਾਲ ਢੱਕਿਆ ਹੋਇਆ ਹੈ ਅਤੇ ਸੱਜਾ ਮੋਢਾ ਨੰਗਾ ਹੈ। ਬਸਤਰ ਭਾਰੇ ਅਤੇ ਸਰੀਰ ਨਾਲ ਚਿਪਕੇ ਹੋਏ ਹਨ। ਇਹਨਾਂ ਦੇ ਵੱਟ ਤਰਤੀਬ ਵਿੱਚ ਲਾਈਆਂ ਹੋਈਆਂ ਰੇਖਾਵਾਂ ਦੁਆਰਾ ਦਰਸਾਏ ਗਏ ਹਨ। ਲੱਕੜ ਦਾ ਕੱਪੜਾ ਕਮਰ ਨਾਲ ਬੰਨ੍ਹਿਆ ਹੋਇਆ ਹੈ। ਉਤਲੇ ਸਰੀਰ ਦੀ ਚਾਦਰ ਖੱਬੇ ਮੋਢੇ ਉੱਤੇ ਆ ਕੇ ਲੱਕ ਦੇ ਸੱਜੇ ਪਾਸੇ ਆਉਂਦੀ ਹੈ। ਇਹ ਭਾਵ ਗੋਲ ਮੂਰਤੀ ਦੇ ਨਮੂਨੇ ਹਨ, ਪਰ ਸਾਹਮਣੇ ਪਾਸੇ ਦੀ ਵਧੇਰੇ ਕਢਾਈ ਕੀਤੀ ਗਈ ਹੈ। ਸਰੀਰ ਤਕੜਾ ਹੈ, ਮੋਢੇ ਚੌੜੇ ਹਨ, ਸੀਨਾ ਸ਼ਕਤੀਸ਼ਾਲੀ ਹੈ ਤੇ ਸਾਰੀ ਸ਼ਕਲ ਭਾਰੀ ਜਾਪਦੀ ਹੈ। ਇਹਨਾਂ ਦਾ ਅੰਦਾਜ਼ ਅਤੇ ਬਣਾਵਟ ਇਹਨਾਂ ਦੀ ਸ਼ਕਤੀ ਨੂੰ ਪ੍ਰਗਟਾਉਂਦੀ ਹੈ। ਇਹ ਉੱਚ ਕੋਟੀ ਦੀ ਮੂਰਤੀ ਹੈ। ਪ੍ਰਕਾਸ਼ ਕੁੰਡਲ ਇਸ ਸਮੇਂ ਦੇ ਸਾਦੇ ਹਨ। ਪਿਛਲੇਰੇ ਸਮੇਂ ਵਿੱਚ ਸਜਾਵਟ ਨਹੀਂ ਕੀਤੀ ਗਈ। ਗੁਪਤ ਸਮੇਂ ਵੀ ਮਥੁਰਾ ਕਲਾ ਦੇ ਪ੍ਰਮੁੱਖ ਕੇਂਦਰ ਸੀ। ਮਥੁਰਾ ਵਿੱਚ ਵਿਸ਼ਨੂਵਾਦ, ਸ਼ਿਵਵਾਦ, ਬੁੱਧ ਮਤ ਤੇ ਜੈਨ ਮਤ ਨਾਲੋਂ ਨਾਲ ਚੱਲਦੇ ਰਹੇ ਸੀ। ਹਰ ਧਰਮ ਵਾਲੇ ਨੂੰ ਆਪਣੀ ਇੱਛਾ ਅਨੁਸਾਰ ਮੰਦਰ ਸਥਾਪਿਤ ਕਰਨ ਅਤੇ ਮੂਰਤੀਆਂ ਨਾਲ ਸੱਜਿਤ ਕਰਨ ਦੀ ਖੁੱਲ੍ਹ ਸੀ। ਇਸਤਰੀਆਂ ਦੇ ਮੁਕਾਬਲੇ ਇਸ ਸਮੇਂ ਪੁਰਸ਼ਾਂ ਨੂੰ ਘੱਟ ਖੁਸ਼ ਤੇ ਚੁਲਬੁਲ ਦਿਖਾਇਆ ਗਿਆ। ਇਸ ਪ੍ਰਕਾਰ ਇਹ ਕੁਸ਼ਾਨ ਕਾਲ ਆ ਜਿਹੜਾ 101 ਤੋਂ 250 ਈਸਵੀ ਤੱਕ ਚੱਲਿਆ, ਮਤਲਬ ਪਹਿਲੀ ਸ਼ਤਾਬਦੀ ਤੋਂ ਤੀਜੀ ਸ਼ਤਾਬਦੀ ਈਸਵੀ ਤੱਕ ਚੱਲਿਆ। ਇਹਦੇ ਦੋ ਕੇਂਦਰ ਸੀ, ਮਥੁਰਾ ਤੇ ਗੰਧਾਰ ਦੀ ਮੂਰਤੀ ਕਲਾ ਬਾਰੇ ਆਪਾਂ ਨੇ ਪੜ੍ਹਿਆ। ਪਹਿਲਾਂ ਮਥੁਰਾ ਬਾਰੇ ਪੜ੍ਹਿਆ ਤੇ ਫਿਰ ਗੰਧਾਰ ਬਾਰੇ, ਪਹਿਲਾਂ ਗੰਧਾਰ ਬਾਰੇ ਪੜ੍ਹਿਆ ਤੇ ਫਿਰ ਮਥੁਰਾ ਬਾਰੇ ਪੜ੍ਹਿਆ। ਇਸ ਤਰ੍ਹਾਂ ਕੁਸ਼ਾਨ ਕਾਲ ਆ ਜਿਹੜਾ, ਇਹ ਕਨਿਸ਼ਕ ਕਾਲ ਆ ਜਿਹੜਾ ਉਹ ਕਿਹਾ ਜਾਂਦਾ। ਇਹਦੇ ਵਿੱਚ ਜਿਹੜਾ ਕਲਾ ਦਾ ਬਹੁਤ ਵਿਕਾਸ ਹੋਇਆ। ਇਹਦੇ ਵਿੱਚ ਜਿਹੜੀ ਬੁੱਧ ਦੀ ਮੂਰਤੀ ਸੀਗੀ, ਉਹਦੀ ਆਕ੍ਰਿਤੀ ਬਣਾਉਣ ਲੱਗੀ। ਪਹਿਲਾਂ ਉਹਨੂੰ ਚਿੰਨ੍ਹਾਂ ਦੇ ਰੂਪ ਵਿੱਚ ਦਰਸਾਇਆ ਜਾਂਦਾ ਸੀ, ਹੁਣ ਬੁੱਧ ਨੂੰ ਆਕ੍ਰਿਤੀ ਦੇ ਰੂਪ ਵਿੱਚ ਆ ਜਿਹੜਾ ਉਹ ਦਰਸਾਇਆ ਜਾਣ ਲੱਗਿਆ ਸੀ। ਇਸ ਤਰ੍ਹਾਂ ਕਨਿਸ਼ਕ ਕੁਸ਼ਾਨ ਕਾਲ ਆ ਜਿਹੜਾ ਇਹ ਉਹ ਦੋ ਭਾਗਾਂ 'ਚ ਆਪਾਂ ਵੰਡ ਕੇ ਪੜ੍ਹਿਆ, ਗੰਧਾਰ ਤੇ ਮਥੁਰਾ ਮੂਰਤੀ ਕਲਾ 'ਚ। ਸ਼ਾਸਤਰੀ ਕਲਾ ਵਿਕਾਸ। ਇਸ ਤਰ੍ਹਾਂ ਹੁਣ ਜਿਹੜਾ ਇਹ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰ ਲਓ। ਵੱਧ ਤੋਂ ਵੱਧ ਜਾਣਕਾਰੀ ਹੈ ਜਿਹੜੀ ਇਹਦੇ ਵਿੱਚ ਦਿੱਤੀ ਜਾਊਗੀ history.